ਬਹੁਤ ਅੱਛੀ ਆਵਾਜ਼ ਬਾਬਾ ਹਰਭਜਨ ਸਿੰਘ ਜੀਆਂ ਦੀ, ਬੜਾ ਰਸ ਭਿੰਨਾ ਕੀਰਤਨ ਕਰਦੇ ਆ। ਜਿੱਥੇ ਕਿੱਥੇ ਸੰਗਤ ਯਾਦ ਕਰਦੀ ਹੈ, ਅਖੰਡ ਪਾਠ ਸਾਹਿਬ ਸੰਪਟ ਪਾਠਾਂ ਦੀ ਵੀ ਸੇਵਾ ਨਿਭਾਉਂਦੇ ਆ। ਇੱਥੇ ਵੀ ਬਾਬਾ ਜੀ ਦੇ ਹਰ ਹੁਕਮ ਤੇ ਸਤਿਕਾਰਯੋਗ ਬਾਬਾ ਹਰਭਜਨ ਸਿੰਘ ਜੀ ਧਨੇਰ ਵਾਲੇ ਫੁੱਲ ਚੜਾਉਂਦੇ ਆ। ਧੰਨਵਾਦ।
Kulwant Singh A S I Sidhwan Bet ਤੋਂ।
Sardar Kulwant Singh ji A S I Sidhwan Bet ਤੋਂ ਆਏ ਨੇ, ਉਹ ਵੀ ਸਤਿਕਾਰਯੋਗ ਬਾਬਾ ਜੀ ਕੋਲੋਂ ਆਪਣਾ ਸਮਾਨ ਸਨਮਾਨ ਹਾਸਲ ਕਰਨ। ਸਰਦਾਰ ਕੁਲਵੰਤ ਸਿੰਘ ਜੀ ਏ ਐਸ I Sidhwan ਬੇਟ ਵਾਲੇ, ਸਾਰੀਆਂ ਸੰਗਤਾਂ ਦਾ ਧੰਨਵਾਦ। ਬੋਲੇ ਸੋ ਨਿਹਾਲ। ਸਾਊਂਡ ਸਿਸਟਮ ਦਾ ਵੀ, ਲਾਈਟ ਵਾਲਿਆਂ ਦਾ ਵੀ, ਪੱਖੇ ਵਾਲਿਆਂ ਦਾ ਵੀ, ਲੰਗਰ ਬਣਾਉਣ ਵਾਲਿਆਂ ਦਾ, ਛਕਾਉਣ ਵਾਲਿਆਂ ਤੇ ਛਕਣ ਵਾਲਿਆਂ ਦਾ ਵੀ ਧੰਨਵਾਦ। ਜਿੰਨੇ ਸਾਧੂ ਸੰਤ ਮਹਾਂਪੁਰਸ਼ ਕੀਰਤਨੀ ਜਥੇ ਪਹੁੰਚੇ ਨੇ, ਸਾਰੀਆਂ ਸਿੱਖ ਸੰਗਤਾਂ ਔਰ ਜਥਿਆਂ ਦੇ ਚਰਨਾਂ ਤੇ ਦਾਸਾਂ ਦੀਆਂ ਬੇਅੰਤ ਬੇਅੰਤ ਨਮਸਕਾਰਾਂ। ਸਤਿਕਾਰਯੋਗ ਬਾਬਾ ਬੱਗਾ ਸਿੰਘ ਜੀ ਮੁੱਖ ਸੇਵਾਦਾਰਾਂ ਵੱਲੋਂ ਬੇਅੰਤ ਬੇਅੰਤ ਧੰਨਵਾਦ।
ਕੋਈ ਟੈਂਟ ਵਾਲੇ ਨੇੜੇ ਤੇੜੇ ਹੈਗੇ ਆ ਤਾਂ ਦੇਖ ਲਿਓ, ਆ ਜਾਣਗੇ।
ਟੈਂਟ ਵਾਲੇ ਵੀਰ ਜਿਨ੍ਹਾਂ ਨੇ ਆ ਬੜਾ ਅੱਛਾ ਟੈਂਟ ਲਾਇਆ, ਗੁਰਦੁਆਰ ਦੀ ਡੈਕੋਰੇਸ਼ਨ ਬਹੁਤ ਵਧੀਆ ਸਜਾਵਟ ਕੀਤੀ ਹੈ। ਟੈਂਟ ਵਾਲੇ ਵੀਰ ਜੇ ਨੇੜੇ ਤੇੜੇ ਕਿਤੇ ਆਵਾਜ਼ ਸੁਣਦੇ ਨੇ, ਉਹ ਵੀ ਗੁਰਦੁਆਰ ਵਿੱਚ ਆ ਕੇ ਬਾਬਾ ਜੀ ਤੋਂ ਸਮਾਨ ਹਾਸਲ ਕਰਨ। ਟੈਂਟ ਵਾਲੇ ਵੀਰ ਤੇ ਬਾਕੀ ਸਿੱਖ ਸੰਗਤ ਦਾ ਭੋਜਨ ਪਾਣੀ ਛਕੋ। ਸਾਰਿਆਂ ਜੀ ਆਇਆਂ, ਜੀ ਆਇਆਂ। ਇਹ ਜੋ ਆਪਣਾ ਸਮਾਗਮ ਨਾਨਕਸਰ ਠਾਠ ਕੁਟੀਆ ਪਿੰਡ ਬਿਰਕਾਂ ਮੁੱਖ ਸੇਵਾਦਾਰ ਬਾਬਾ ਬੱਗਾ ਸਿੰਘ ਜੀਆਂ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਹਿਲੇ ਪ੍ਰਕਾਸ਼ ਦਿਹਾੜੇ ਔਰ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ, ਧੰਨ ਪਿਆਰੇ ਸ੍ਰੀ ਗੁਰੂ ਬਾਬਾ ਜੀ ਸਿਹਰ ਸਾਹਿਬ ਵਾਲਿਆਂ ਦੀ ਮਿੱਠੀ ਨਿੱਘੀ ਯਾਦ ਅੰਦਰੇ ਸਨਮਾਨ ਸਿੱਖ ਸੰਗਤਾਂ ਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਾਈ ਰੱਖਣ, ਨਿਤਨੇਮ ਸੇਵਾ ਸਿਮਰਨ ਸਭ ਜੀ। ਵਾਹਿਗੁਰੂ।